ਅਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਅਚੇਤਨ ਵਿੱਚ ਬੈਠਾ ਦਾਨਵ ਡਰ। ਡਰ ਮਨੁੱਖ ਦੇ ਹੋਂਦ ਵਿੱਚ ਆਉਣ ਸਾਰ ਹੀ ਉਸ ਦੇ ਮਨ ਵਿੱਚ ਆਪਣੀ ਥਾਂ ਬਣਾ ਲੈਂਦਾ ਹੈ। ਛੋਟਾ ਬਾਲ ਹਨੇਰੇ ਤੋਂ, ਉੱਚੀ ਆਵਾਜ਼ ਤੇ ਇਕੱਲੇਪਨ ਤੋਂ ਡਰ ਜਾਂਦਾ ਹੈ। ਫਿਰ ਵਿਕਸਿਤ ਹੋਣ ਦੀ ਕਿਰਿਆ ਦੌਰਾਨ ਕਈ ਸਥਿਤੀਆਂ ਚੋਂ ਲੰਘਦਿਆਂ ਕਈ ਹੋਰ ਡਰ ਉਸ ਦੇ ਮਨ ਵਿੱਚ ਬੈਠ ਜਾਂਦੇ ਹਨ ਤੇ ਕਈ ਨਿਕਲ ਵੀ ਜਾਂਦੇ ਹਨ, ਪਰ ਕਈ ਡਰ ਤਾਂ ਆਪਣਾ ਪਰਛਾਵਾਂ ਸਦਾ ਲਈ ਜ਼ਿੰਦਗੀ ਤੇ ਛੱਡ ਜਾਂਦੇ ਹਨ। ਇੰਜ ਵੀ ਹੁੰਦਾ ਹੈ ਕਿ ਕਈ ਡਰ ਹਾਲਾਤ ਹੇਠ ਦੱਬ ਜਾਂਦੇ ਹਨ ਅਤੇ ਇੱਕ ਦਿਨ ਅਚਾਨਕ ਯਾਦਾਸ਼ਤ ਦੀਆਂ ਤਹਿਆਂ ਹੇਠੋਂ ਨਿਕਲ ਸੱਪ ਵਾਂਗ ਫਨ ਚੁੱਕ ਲੈਂਦੇ ਹਨ। ਬਚਪਨ ਵਿੱਚ ਇੱਕ ਵਾਰ ਮੈਂ ਸਰੋਵਰ ਵਿੱਚ ਡੁੱਬਦੀ ਡੁੱਬਦੀ ਬਚ ਗਈ ਸਾਂ। ਫਿਰ ਇਹ ਘਟਨਾ ਵਿਸਰੀ ਹੀ ਰਹੀ। ਬਾਅਦ ਵਿੱਚ ਮੈਂ ਕਈ ਵਾਰ ਸਰੋਵਰ ਵਿੱਚ ਨਹਾਤੀ ਵੀ। ਕਾਲਜ ਦੇ ਦਿਨੀਂ ਜਦੋਂ ਮੈਂ ਕੰਨਿਆ ਮਹਾਂਵਿਦਿਆਲਿਆ ਜਲੰਧਰ ਪੜ੍ਹਦੀ ਸੀ, ਸਾਡੀ ਜਮਾਤ ਦੀਆਂ ਲੜਕੀਆਂ ਦਾ ਟ੍ਰਿਪ ਕਾਂਜਲੀ ਝੀਲ ਤੇ ਗਿਆ। ਉੱਥੇ ਬੋਤਲ ਬੁਰਸ਼ ਤੇ ਵੱਡੇ ਵੱਡੇ ਬਿਰਖਾਂ ਦੇ ਮੋਟੇ ਟਾਹਣ ਦੂਰ ਤੱਕ ਪਾਣੀ ਉੱਤੇ ਸਮਾਨਾਂਤਰ ਫੈਲੇ ਦੇਖੇ ਤਾਂ ਮੈਂ ਰਹਿ ਨਾ ਸਕੀ ਤੇ ਬਾਕੀ ਲੜਕੀਆਂ ਦੀ ਦੇਖਾ ਦੇਖੀ ਇੱਕ ਟਾਹਣ ਤੇ ਅੱਠ ਦਸ ਕਦਮ ਤੁਰਦੀ ਚਲੀ ਗਈ। ਅਚਾਨਕ ਪੈਰ ਤਿਲਕਿਆ, ਪਰ ਇੱਕ ਨਿੱਕੀ ਜਿਹੀ ਟਾਹਣੀ ਨਾਲ ਅੜ ਗਿਆ। ਓਨੀ ਦੇਰ ਨੂੰ ਮੈਂ ਤਾਂ ਸੰਭਲ ਗਈ, ਪਰ ਉਹ ਨਿੱਕੀ ਸ਼ਾਖ ਟੁੱਟ ਕੇ ਛਪਾਕ ਪਾਣੀ ਵਿੱਚ ਡਿੱਗ ਪਈ। ਦਿਲ ਦਹਿਲ ਗਿਆ। ਹੁਣੇ ਇਸ ਦੀ ਥਾਵੇਂ ਮੈਂ ਹੋਣਾ ਸੀ। ਫਿਰ ਮੈਂ ਬਹੁਤ ਸੰਭਲ ਕੇ ਹੌਲੀ-ਹੌਲੀ ਵਾਪਸ ਆਈ। ਦਿਲ ਅਜੇ ਵੀ ਧੜਕ ਰਿਹਾ ਸੀ। ਨਾਲ ਆਏ ਅਧਿਆਪਕ ਨੂੰ ਪੁੱਛਿਆ ਕਿ ਇੱਥੇ ਪਾਣੀ ਕਿੰਨਾ ਕੁ ਗਹਿਰਾ ਹੋਵੇਗਾ? ਉਹਨਾਂ ਕਿਹਾ ਕਿ ਕੋਈ ਪੱਚੀ ਤੀਹ ਫੁੱਟ ਗਹਿਰਾ ਤਾਂ ਹੋਵੇਗਾ ਹੀ। ਮੇਰਾ ਅੰਦਰ ਕੰਬ ਗਿਆ। ਮੈਨੂੰ ਤਾਂ ਤਰਨਾ ਵੀ ਨਹੀਂ ਆਉਂਦਾ। ਉਸੇ ਪਲ ਹੀ ਪਤਾ ਨਹੀਂ ਕਿੰਜ ਬਚਪਨ ਦੀ ਡੁੱਬਣ ਵਾਲੀ ਘਟਨਾ ਵੀ ਕਿਤੋਂ ਉੱਭਰ ਕੇ ਮੇਰੇ ਮਨ ਵਿੱਚ ਤਨ ਕੇ ਖਲੋ ਗਈ ਤੇ ਮੁੜ ਕਦੇ ਵੀ ਨਾ ਭੁੱਲੀ। ਫਿਰ ਤਾਂ ਪਾਣੀ ਦੇ ਡਰ ਨੇ ਮੈਨੂੰ ਇੰਨਾ ਜਕੜ ਲਿਆ ਕਿ ਤਫਰੀਹ ਦੇ ਪਲਾਂ ਵਿੱਚ ਪਾਣੀ ਵਿੱਚ ਕਿਸ਼ਤੀ ਆਦਿ ਦੀ ਕਿਸੇ ਵੀ ਸੈਰ ਵੇਲੇ ਸਹਿਜ ਹੋ ਕੇ ਆਨੰਦ ਮਾਣ ਹੀ ਨਾ ਸਕੀ। ਬੱਚਿਆਂ ਨਾਲ ਕਿਸੇ ਵੀ ਥਾਂ ਤੇ ਕਿਸ਼ਤੀ ਵਿੱਚ ਬੈਠਿਆਂ ਮੈਂ ਅਕਸਰ ਚਲਾਉਣ ਵਾਲੇ ਨੂੰ ਪੁੱਛਦੀ ਰਹਿੰਦੀ ਕਿ ਇੱਥੇ ਪਾਣੀ ਕਿੰਨਾ ਕੁ ਡੂੰਘਾ ਹੈ ਤੇ ਜੇ ਕੋਈ ਕਿਸ਼ਤੀ ਡੁੱਬਣ ਲੱਗੇ ਤਾਂ ਕੋਈ ਬਚਾਉਣ ਵਾਲੇ ਆ ਜਾਂਦੇ ਹਨ। ਆਦਤ ਬੱਚੇ ਹੋਰ ਘੁੰਮਣ ਦੀ ਜ਼ਿੱਦ ਕਰਦੇ, ਪਰ ਮੈਂ ਵਾਪਸ ਮੁੜਨ ਲਈ ਬਹਾਨੇ ਲੱਭਦੀ। ਕਿਸੇ ਦੇ ਅੰਦਰ ਬੈਠਾ ਡਰ ਕਈ ਵਾਰ ਹਾਸੋਹੀਣੀਆਂ ਸਥਿਤੀਆਂ ਵੀ ਪੈਦਾ ਕਰ ਦਿੰਦਾ ਹੈ। ਇਸ ਤਰ੍ਹਾਂ ਦੀ ਸਥਿਤੀ ਦਰਸਾਉਂਦਾ ਇੱਕ ਚੁਟਕਲਾ ਆਮ ਪ੍ਰਚਲਿਤ ਹੈ ਕਿ ਇੱਕ ਜੱਟ ਮੁੰਡੇ ਦੀ ਬਾਣੀਏ ਦੇ ਹਾਣੀ ਮੁੰਡੇ ਨਾਲ ਲੜਾਈ ਹੋ ਗਈ। ਸਬੱਬੀ ਬਾਣੀਏ ਦਾ ਦਾਅ ਚੱਲ ਗਿਆ ਤੇ ਉਹ ਜੱਟ ਮੁੰਡੇ ਨੂੰ ਢਾਹ ਕੇ ਉਸ ਦੀ ਹਿੱਕ ਤੇ ਚੜ੍ਹ ਬੈਠਾ, ਪਰ ਉੱਪਰ ਬੈਠਾ ਰੋਈ ਜਾਵੇ। ਕਿਸੇ ਵੇਖਣ ਵਾਲੇ ਨੇ ਪੁੱਛ ਲਿਆ ਕਿ ਤੂੰ ਤਾਂ ਉੱਪਰ ਬੈਠਾ, ਫਿਰ ਵੀ ਰੋ ਰਿਹਾ। ਉਹ ਕਹਿਣ ਲੱਗਾ ਕਿ ਜਦੋਂ ਇਹ ਉੱਪਰ ਆ ਗਿਆ, ਇਹਨੇ ਮੈਨੂੰ ਨਹੀਂ ਛੱਡਣਾ।
ਕੁਝ ਗੁਆ ਦੇਣ ਦਾ ਡਰ ਵੀ ਹੁੰਦਾ ਤੇ ਉਸ ਚੋਂ ਸਭ ਤੋਂ ਵੱਡਾ ਡਰ ਹੁੰਦਾ ਜ਼ਿੰਦਗੀ ਗੁਆ ਦੇਣ ਦਾ। ਬਚਪਨ ਵਿੱਚ ਮਰਨ ਤੋਂ ਡਰ ਨਹੀਂ ਲੱਗਦਾ ਕਿਉਂਕਿ ਜ਼ਿੰਦਗੀ ਦੀ ਕੀਮਤ ਦਾ ਹੀ ਪਤਾ ਨਹੀਂ ਹੁੰਦਾ। ਜਵਾਨੀ ਆਪਣੇ ਜੋਸ਼ ਵਿੱਚ ਮਸਤ ਇਸ ਤਰ੍ਹਾਂ ਦਾ ਕੁਝ ਸੋਚਣਾ ਹੀ ਨਹੀਂ ਚਾਹੁੰਦੀ। ਜਵਾਨੀ ਹੀ ਹੈ ਜੋ ਆਪਣੀ ਆਈ ਤੇ ਆ ਜਾਵੇ ਤਾਂ ਖਤਰੇ ਦੇ ਮੂੰਹ ਵਿੱਚ ਸਿੱਧੀ ਛਲਾਂਗ ਲਾ ਸਕਦੀ ਹੈ, ਪਰ ਇਸ ਦੀ ਰਵਾਨੀ ਦਾ ਵੇਗ ਮੱਠਾ ਪੈਂਦਿਆਂ ਹੀ ਜਦੋਂ ਰਿਸ਼ਤਿਆਂ ਦਾ ਤਾਣਾ ਬਾਣਾ ਘੇਰ ਲੈਂਦਾ ਹੈ ਤਾਂ ਕੁਝ ਗੁਆਉਣ ਦਾ ਖਿਆਲ ਆਉਂਦਿਆਂ ਹੀ ਤਰਹਿਣ ਲੱਗਦੇ ਹਾਂ ਤੇ ਡਰ ਦਾ ਨਵਾਂ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਇਸ ਦੇ ਉਲਟ ਕਈ ਵਾਰ ਕਿਸੇ ਦੀ ਜ਼ਿੰਦਗੀ ਵਿੱਚ ਅਜਿਹੀਆਂ ਘਟਨਾਵਾਂ ਦਾ ਤਾਂਤਾ ਹੀ ਲੱਗ ਜਾਂਦਾ ਹੈ। ਫਿਰ ਮੁਸ਼ਕਿलें ਇਤਨੀ ਪੜੀ ਕਿ ਆਸਾਨ ਹੋ ਗਈ ਵਾਲੀ ਗੱਲ ਵੀ ਹੋ ਜਾਂਦੀ ਹੈ। ਦਰਦ ਕਾ ਹੱਦ ਸੇ ਗੁਜ਼ਰ ਜਾਣਾ ਹੈ, ਹੈ ਦੁਆ ਹੋ ਜਾਣਾ ਵਾਂਗ ਕੁਝ ਨਵਾਂ ਵੀ ਵਾਪਰ ਜਾਂਦਾ ਹੈ। ਅੰਗਰੇਜ਼ੀ ਦੀ ਇੱਕ ਫਿਲਮ ਵਿੱਚ ਦਿਖਾਇਆ ਗਿਆ ਸੀ ਕਿ ਇੱਕ ਆਦਮੀ ਮੌਤ ਨੂੰ ਇੰਨਾ ਨੇੜਿਓਂ ਦੇਖ ਲੈਂਦਾ ਹੈ ਕਿ ਉਸਦੇ ਮਨ ਵਿੱਚੋਂ ਮੌਤ ਦਾ ਡਰ ਮੂਲੋਂ ਹੀ ਨਿਕਲ ਜਾਂਦਾ ਹੈ ਤੇ ਫਿਰ ਉਹ ਹੈਰਾਨੀਜਨਕ ਕਾਰਨਾਮੇ ਕਰ ਗੁਜ਼ਰਦਾ ਹੈ। ਡਰ ਜਾਣਕਾਰੀ ਦਾ ਵੀ ਹੁੰਦਾ ਤੇ ਅਣਜਾਣਤਾ ਦਾ ਵੀ। ਕਹਾਵਤ ਹੈ ਕਿ ਆਪਣੇ ਪਿੰਡ ਦੀਆਂ ਮੜੀਆਂ ਤੇ ਬੇਗਾਨੇ ਪਿੰਡ ਦੇ ਛੱਪੜ ਤੋਂ ਡਰ ਲੱਗਦਾ ਹੈ। ਪਿੰਡ ਦੀਆਂ ਮੜੀਆਂ ਕੋਲੋਂ ਲੰਘਦਿਆਂ ਉੱਥੇ ਆ ਚੁੱਕੇ ਜਾਣੂ ਪਛਾਣੂ ਯਾਦ ਆਉਂਦੇ ਹਨ ਤੇ ਮਨ ਵਿੱਚ ਇੱਕ ਅਗਿਆਤ ਜਿਹਾ ਭੈ ਛਾ ਜਾਂਦਾ ਹੈ। ਪਰ ਦੂਜੇ ਪਿੰਡ ਬਾਰੇ ਇਸ ਤਰ੍ਹਾਂ ਦਾ ਕੁਝ ਪਤਾ ਨਹੀਂ ਹੁੰਦਾ। ਇਸੇ ਤਰ੍ਹਾਂ ਆਪਣੇ ਪਿੰਡ ਦੇ ਛੱਪੜ ਤਾਂ ਲੋਕਾਂ ਨੇ ਤਰੇ ਹੋਏ ਹੁੰਦੇ ਹਨ, ਪਰ ਬੇਗਾਨੇ ਪਿੰਡ ਦੇ ਛੱਪੜ ਦੀ ਗਹਿਰਾਈ ਬਾਰੇ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ ਹੁੰਦਾ। ਡਰ ਵੀ ਕਈ ਕਈ ਭੇਸ ਬਦਲਦਾ ਹੈ। ਕਈ ਵਾਰ ਕਿਸੇ ਦੀ ਮੌਜੂਦਗੀ ਦਾ ਛੱਪਾ ਕਿਸੇ ਹੋਰ ਤੇ ਇੰਜ ਪੈਂਦਾ ਕਿ ਦੂਜਾ ਸਹਿਜ ਨਹੀਂ ਰਹਿ ਸਕਦਾ। ਜਿਵੇਂ ਕਈ ਬੱਚੇ ਪਿਓ ਜਾਂ ਕਿਸੇ ਰਿਸ਼ਤੇਦਾਰ ਤੋਂ ਡਰਦੇ ਹੁੰਦੇ ਹਨ। ਉਹਨਾਂ ਦੀ ਹਾਜ਼ਰੀ ਵਿੱਚ ਚੰਗੇ ਤੇਜ਼ ਤਰਾਰ ਲੋਕ ਵੀ ਖਿਸਿਆ ਕੇ ਉੱਠ ਜਾਣ ਦੀ ਹੀ ਕੋਸ਼ਿਸ਼ ਕਰਦੇ ਹਨ। ਇਸ ਤਰ੍ਹਾਂ ਦੀ ਸਥਿਤੀ ਨੂੰ ਦਰਸਾਉਂਦੀ ਇੱਕ ਕਹਾਣੀ ਅਕਬਰ ਤੇ ਬੀਰਬਲ ਦੇ ਨਾਮ ਵੀ ਜੋੜੀ ਜਾਂਦੀ ਹੈ। ਕਹਿੰਦੇ ਹਨ, ਇੱਕ ਵਾਰ ਬਾਦਸ਼ਾਹ ਅਕਬਰ ਬੀਰਬਲ ਨਾਲ ਨਾਰਾਜ਼ ਹੋ ਗਿਆ ਤਾਂ ਬੀਰਬਲ ਨੂੰ ਦਰਬਾਰ ਵਿੱਚੋਂ ਕੱਢ ਦਿੱਤਾ। ਕਈ ਦਿਨਾਂ ਪਿੱਛੋਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਉਸਨੇ ਬੀਰਬਲ ਨੂੰ ਲੱਭਣ ਵਾਸਤੇ ਇੱਕ ਤਰੀਕਾ ਅਪਣਾਇਆ। ਇੱਕ ਭੇਡ ਦਾ ਲੇਲਾ ਮੰਗਵਾਇਆ। ਇੱਕ ਆਦਮੀ ਜਿਸ ਨੂੰ ਕੋਈ ਸਜ਼ਾ ਦੇਣੀ ਸੀ ਨੂੰ ਬੁਲਾ ਕੇ ਉਸ ਲੇਲੇ ਦਾ ਭਾਰ ਉਸ ਦੇ ਸਾਹਮਣੇ ਹੀ ਤੋਲਿਆ ਤੇ ਲੇਲਾ ਉਸ ਆਦਮੀ ਦੇ ਹਵਾਲੇ ਕਰ ਦਿੱਤਾ। ਉਸ ਨੂੰ ਹਦਾਇਤ ਕੀਤੀ ਕਿ ਤੂੰ ਇੱਕ ਮਹੀਨੇ ਪਿੱਛੋਂ ਇਸ ਸ਼ਾਹੀ ਲੇਲੇ ਨੂੰ ਵਾਪਸ ਕਰਨਾ ਤੇ ਯਾਦ ਰੱਖਣਾ ਕਿ ਇਸ ਦਾ ਭਾਰ ਅੱਜ ਜਿੰਨਾ ਹੀ ਹੋਣਾ ਚਾਹੀਦਾ, ਨਾ ਰੱਤੀ ਭਰ ਵਧੇ ਤੇ ਨਾ ਹੀ ਘਟੇ। ਉਹ ਆਦਮੀ ਪਰੇਸ਼ਾਨ ਹੋ ਗਿਆ ਕਿ ਇੰਜ ਕਿਵੇਂ ਹੋ ਸਕਦਾ ਹੈ, ਪਰ ਹੁਕਮ ਸ਼ਾਹੀ ਸੀ ਤੇ ਜਾਨ ਵੀ ਬਚਾਉਣੀ ਸੀ। ਖੈਰ, ਉਸਨੇ ਲੁਕੇ ਹੋਏ ਬੀਰਬਲ ਨੂੰ ਲੱਭਿਆ ਤੇ ਉਸ ਦੀ ਸਲਾਹ ਅਨੁਸਾਰ ਇੱਕ ਮਹੀਨਾ ਲੇਲੇ ਨੂੰ ਸਾਂਭਿਆ। ਜਦੋਂ ਅਕਬਰ ਨੇ ਲੇਲੇ ਦਾ ਭਾਰ ਤੁਲਵਾਇਆ ਤਾਂ ਭਾਰ ਪਹਿਲੇ ਜਿੰਨਾ ਵੇਖ ਕੇ ਹੈਰਾਨ ਰਹਿ ਗਿਆ। ਅਕਬਰ ਨੇ ਉਸ ਆਦਮੀ ਨੂੰ ਪੁੱਛਿਆ ਕਿ ਸੱਚੋ ਸੱਚ ਦੱਸ, ਇਹ ਭਾਰ ਨੂੰ ਬਰਾਬਰ ਕਿਵੇਂ ਰੱਖਿਆ? ਤਾਂ ਉਸ ਆਦਮੀ ਨੇ ਦੱਸਿਆ ਕਿ ਜਹਾਂਪਨਾਹ, ਮੈਂ ਦਿਨ ਵੇਲੇ ਲੇਲੇ ਨੂੰ ਪੂਰਾ ਰੱਜ ਕੇ ਖਵਾਉਂਦਾ ਸਾਂ, ਇਸ ਦੀ ਵਧੀਆ ਸੇਵਾ ਕਰਦਾ ਰਿਹਾ ਸਾਂ। ਰਾਤ ਨੂੰ ਜੰਗਲ ਚੋਂ ਪਕੜ ਕੇ ਲਿਆਂਦਾ ਇੱਕ ਬਘਿਆੜ ਇਸ ਦੇ ਸਾਹਮਣੇ ਬੰਨ੍ਹ ਦਿੰਦਾ ਸਾਂ। ਪੂਰੀ ਰਾਤ ਬਘਿਆੜ ਨੂੰ ਦੇਖਦਿਆਂ ਸਹਿਮ ਕਾਰਨ ਇਸ ਦੇ ਖਾਧੇ ਪੀਤੇ ਦਾ ਅਸਰ ਖਤਮ ਹੋ ਜਾਂਦਾ ਸੀ।
ਅਕਬਰ ਨੇ ਪੁੱਛਿਆ, ਤੈਨੂੰ ਇਹ ਸਲਾਹ ਕਿਸ ਨੇ ਦਿੱਤੀ? ਤਾਂ ਡਰਦਿਆਂ ਉਸਨੇ ਦੱਸ ਦਿੱਤਾ ਕਿ ਬੀਰਬਲ ਨੇ ਮੈਨੂੰ ਇਹ ਸਲਾਹ ਦਿੱਤੀ ਸੀ। ਅਕਬਰ ਦੀ ਸਕੀਮ ਕਾਮਯਾਬ ਹੋ ਗਈ। ਆਮ ਤੌਰ ਤੇ ਡਰ ਦਾ ਜ਼ਿੰਦਗੀ ਨਾਲ ਲੁਕਣ ਮੀਟੀ ਵਾਲਾ ਰਿਸ਼ਤਾ ਹੁੰਦਾ ਹੈ। ਉੱਚੀ ਤੋਂ ਉੱਚੀ ਥਾਂ ਤੇ ਚੜ੍ਹਨ ਨੂੰ ਦਿਲ ਕਰਦਾ ਹੈ ਤੇ ਡਿੱਗਣ ਦਾ ਡਰ ਵੀ ਅੰਦਰ ਹੀ ਅੰਦਰ ਹੌਸਲੇ ਨੂੰ ਪਿਛਾਂਹ ਖਿੱਚਣ ਦੇ ਆਹਰ ਵਿੱਚ ਰਹਿੰਦਾ ਹੈ। ਪਾਣੀਆਂ ਵਿੱਚ ਅਠਖੇਲੀਆਂ ਕਰਨ ਦੀ ਲੋਚ ਉੱਭਰਦੀ ਹੈ, ਪਰ ਡੁੱਬਣ ਦਾ ਡਰ ਨਾਲ ਹੀ ਰੀੜ੍ਹ ਦੀ ਹੱਡੀ ਵਿੱਚ ਰੀਂਗਣ ਲੱਗਦਾ ਹੈ। ਸਮਝਣ ਵਾਲੀ ਗੱਲ ਇਹ ਹੈ ਕਿ ਡਰ ਦਾ ਸਾਡੇ ਮਨ ਤੋਂ ਬਾਹਰ ਕੋਈ ਵਜੂਦ ਹੀ ਨਹੀਂ ਹੁੰਦਾ ਤੇ ਸੋਚਵਾਨ ਮਨ ਆਪਣੀ ਬੁੱਧੀ ਵਿਵੇਕ ਨਾਲ ਅਚੇਤਨ ਵਿੱਚ ਬੈਠੇ ਇਸ ਦਾਨਵ ਨੂੰ ਕਾਬੂ ਕਰ ਸਕਦਾ ਹੈ। ਡਰ ਤੇ ਕਾਬੂ ਪਾ ਚੁੱਕੇ ਲੋਕ ਉੱਚੀਆਂ ਉੱਚੀਆਂ ਚੋਟੀਆਂ ਸਰ ਕਰ ਸਕਦੇ ਹਨ, ਪਾਣੀ ਵਿੱਚ ਲਹਿਰ ਦੇ ਆਨੰਦ ਲੈਂਦੇ ਹਨ। ਹਵਾਵਾਂ ਵਿੱਚ ਉੱਡਣ ਵਾਲੇ ਜਾਣਦੇ ਹਨ ਕਿ ਮੌਤ ਜੇਬ ਵਿੱਚ ਪਈ ਹੈ, ਪਰ ਇਸ ਦਾ ਅਰਥ ਇਹ ਹਰਗਿਜ਼ ਹੀ ਨਹੀਂ ਕਿ ਉੱਡੋ ਹੀ ਨਾ। ਕੁਝ ਤਾਂ ਮਨੁੱਖੀ ਮਨ ਵਿੱਚ ਅਜਿਹਾ ਹੁੰਦਾ ਹੈ ਜੋ ਸਭ ਡਰਾਂ ਨੂੰ ਪਛਾੜ ਕੇ ਬੰਦੇ ਨੂੰ ਆਪਣੀ ਪਿੱਠ ਚਾੜ੍ਹ ਕੇ ਅਣਹੋਣੇ ਕਾਰਜਾਂ ਲਈ ਤਤਪਰ ਰੱਖਦਾ ਹੈ। ਲੋਕ ਸ਼ੂਕ ਦੀਆਂ ਤੂਫਾਨੀ ਨਦੀਆਂ ਵਿੱਚ ਰਾਫਟਿੰਗ ਕਰਦੇ ਹਨ, ਉੱਚੇ ਅੰਬਰੀ ਕਿੱਕਲੀਆਂ ਪਾਉਂਦੇ ਹਨ ਤੇ ਹੋਰ ਅਨੇਕ ਅਸੰਭਵ ਕਾਰਜ ਕਰਦੇ ਹਨ ਤੇ ਅਜਿਹੇ ਲੋਕ ਹੀ ਜ਼ਿੰਦਗੀ ਦੇ ਅਸਲੀ ਸ਼ਾਹ ਸਵਾਰ ਹੁੰਦੇ ਹਨ। ਧੰਨਵਾਦ।